ਪਾਰਟੀ ਜਿੰਦਾਬਾਦ ਆਵਾਜ਼ ਮੀ ਪਾਰਟੀ ਜਿੰਦਾਬਾਦ ਸੀਐਮ ਭਗਵਾਨ ਸਿੰਘ ਮਾਨ ਜਿੰਦਾਬਾਦ ਐਮਐਲਏ ਟਾਰੀ ਜਿੰਦਾਬਾਦ ਸਰਦਾਰ ਜਸਵੰਦਰ ਸਿੰਘ ਰਮਦਾਸ ਜਿੰਦਾਬਾਦ ਸਰਦਾਰ ਜਸਵੰਦਰ ਸਿੰਘ ਰਮਦਾਸ ਜਿੰਦਾਬਾਦ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਕੋਜੀ ਸਾਰੇ ਹਲਕੇ ਚੋਣ ਪ੍ਰਚਾਰ ਕਰਨ ਦੌਰਾਨ ਇਹ ਸਾਨੂੰ ਪਹਿਲਾਂ ਹੀ ਪ੍ਰਮਾਣ ਮਿਲ ਚੁੱਕਿਆ ਹੈ ਕਿ ਅਸੀਂ ਹੁਣ ਨਹੀਂ 2027 ਦੀਆਂ ਇਲੈਕਸ਼ਨਾਂ ਵੀ ਜਿੱਤ ਚੁੱਕੇ ਹਾਂ ਕਿਉਂਕਿ ਲੋਕਾਂ ਨੇ ਆਪਣਾ ਭਰਪੂਰ ਸਮਰਥਨ ਦਿੱਤਾ ਤੇ ਉਹ ਸਰਕਾਰ ਜੋ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੁਆਰਾ ਚਲਾਈ ਜਾ ਰਹੀ ਹੈ ਉਹਨਾਂ ਦੇ ਕੰਮਾਂ ਨੂੰ ਚੰਗੀ ਤਰ੍ਹਾਂ ਜਾਣਦੇ ਨੇ ਤੇ ਉਹਨਾਂ ਦੀ ਨੇਕ ਨੀਅਤ ਨੂੰ ਜਾਣਦੇ ਨੇ ਉਹਨਾਂ ਨੇ ਸਰਦਾਰ ਜਸਵਿੰਦਰ ਸਿੰਘ ਰਮਦਾਸ ਜੀ ਨੂੰ ਐਮਐਲਏ ਸਾਹਿਬ ਮੈਂ ਉਹਨਾਂ ਦਾ ਸੁਪੁੱਤਰ ਹਾਂ ਉਹਨਾਂ ਨੂੰ ਹਲਕੇ 'ਚ ਦਿਨ ਰਾਤ ਕੰਮ ਕਰਦੇ ਦੇਖਿਆ ਜੀ ਔਰ ਉਹ ਲੋਕ ਖੁਸ਼ ਨੇ ਔਰ ਅਗਰ ਮੈਂ ਸਰਕਾਰ ਦੇ ਕਿਤੇ ਚੰਗੇ ਕੰਮਾਂ ਦੀ ਲਿਸਟ ਗਣਾਵਾ ਤੇ ਹੁਣ ਤੱਕ ਸ਼ਾਮ ਪੈ ਚਗੀ ਜੀ ਉਹਦਾ ਕੋਈ ਫਾਇਦਾ ਨਹੀਂ ਅਸੀਂ ਅਸੀਂ ਇਹ ਕੰਮ ਕਰਦੇ ਰਾਂਗੇ ਜਿਵੇਂ ਅੱਜ ਮੈਂ ਚਾਟੀਵਿੰਡ ਪਿੰਡ 'ਚ ਬੈਠੇ ਅਨਾਉਂਸ ਕੀਤਾ ਕਿ ਇਸ ਮਹੀਨੇ 'ਚ ਇਹਨਾਂ ਦੀਆਂ ਤਿੰਨ ਸੜਕਾਂ ਵੱਡੀਆਂ ਜਿਹੜੀਆਂ ਲਿੰਕ ਰੋਡ ਵੀ ਐ ਤੇ ਤਰਨਤਨ ਰੋਡ ਤੋਂ ਚਾਟੀਵਿੰਡ ਪਿੰਡ ਨੂੰ ਆਉਂਦੀਆਂ ਨੇ ਉਹ ਉਹਨਾਂ ਦਾ ਕੰਮ ਸ਼ੁਰੂ ਹੋ ਜਾਏਗਾ ਔਰ ਬਹੁਤ ਹੀ ਜਲਦ ਇੱਥੇ ਪਲੇਗਰਾਉਂਡ ਜਿਹੜਾ ਹੈ ਵੱਡੀ ਗਰਾਉਂਡ ਉਹ ਸਟੇਡੀਅਮ ਦੇ ਰੂਪ ਚ ਤਿਆਰ ਹੋਏਗੀ ਅਸੀਂ ਪੰਜਾਬ ਸਰਕਾਰ ਨਸ਼ਿਆਂ ਦੇ ਵਿਰੁੱਧ ਜੋ ਕੰਮ ਕਰ ਰਹੇ ਆ ਉਹਦੇ ਚ ਸਾਡਾ ਮੁੱਖ ਤੌਰ ਤੇ ਜਿਹੜਾ ਧਿਆਨ ਹੈ ਸਭ ਤੋਂ ਪਹਿਲਾਂ ਸਿੱਖਿਆ ਜਿਹਦੀ ਰੋਸ਼ਨੀ ਨਾਲ ਇਹ ਅੰਧਕਾਰ ਜਾਏਗਾ ਦੂਸਰਾ ਖੇਡਾਂ ਤੇ ਤੀਜਾ ਸਿਹਤ ਇਹ ਸਭ ਆਪਾਂ ਵਚਨ ਪੂਰੇ ਕੀਤੇ ਨੇ ਤੇ ਇਸੇ ਦੇ ਕਰਕੇ ਹੀ ਸਾਨੂੰ ਵੋਟਾਂ ਪੈਣਗੀਆਂ ਬਹੁਤ ਸੋਹਣੇ ਕੰਮ ਕਰ ਰਹੇ ਆ ਸਰਪੰਚ ਸਾਹਿਬ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਇਦਾਂ ਦਿਨ ਵੇਖ ਰਹੇ ਆ ਨਾ ਰਾਤ ਦੇਖ ਰਹੇ ਆ ਬਹੁਤ-ਬਹੁਤ ਧੰਨਵਾਦ ਲੋਕਾਂ ਦਾ ਜਿਨ੍ਹਾਂ ਦਾ ਬਹੁਤ-ਬਹੁਤ ਪਿਆਰ ਮਿਲਿਆ ਸਾਨੂੰ ਇਸੇ ਤਰ੍ਹਾਂ ਹੀ ਇਹਨਾਂ ਨੇ 14 ਤਰੀਕ ਨੂੰ ਝਾੜੂ ਤੇ ਆਪਣਾ ਹੀ ਮੋਹਰ ਲਾ ਕੇ ਸਾਨੂੰ ਤੇ ਆਪਣੇ ਆਪ ਨੂੰ ਜੇਤੂ ਕਰਨਾ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲੈ ਗ੍ਰਾਉਂਡ ਦੀ ਗੱਲ ਕੀਤੀ ਹੈ ਖਿਡਾਰੀਆਂ ਵਾਸਤੇ ਕੀ ਲੱਗਦਾ ਹੈ ਜੇ ਇਸ ਤਰ੍ਹਾਂ ਬਕੋ ਬਕਰੇ ਪਿੰਡਾਂ 'ਚ ਇਤਰਾਹ ਦੀਆਂ ਪਲੇਗ੍ਰਾਉਂਡਾਂ ਮਿਲਦੀਆਂ ਨੇ ਪਰ ਜਿਹੜਾ ਆਉਣ ਵਾਲੇ ਸਮੇਂ 'ਚ ਜਿਹੜਾ ਨੌਜਵਾਨ ਨਸ਼ਿਆਂ ਤੋਂ ਵੀ ਰਹਿਤ ਰਹਿਣਗੇ ਇੱਕ ਵਧੀਆ ਖਿਡਾਰੀ ਵਾਂਗੂ ਜਿਹੜਾ ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰੇ ਜੀ ਆਪ ਜੀ ਨੂੰ ਜਾਣ ਕੇ ਬਹੁਤ ਖੁਸ਼ੀ ਹੋਏਗੀ ਕਿ ਪੂਰੇ ਅਟਾਰੀ ਹਲਕੇ ਵਿੱਚ ਹੁਣ ਤੱਕ 60 ਪਲੇਗ੍ਰਾਉਂਡਾਂ ਅਪਰੂਵ ਹੋ ਗਈਆਂ ਨੇ ਹਰ ਪਿੰਡ 'ਚ ਉਹਨਾਂ ਦੀ ਲੋੜ ਦੇ ਮੁਤਾਬਿਕ 25 30 40 50 60 70 ਲੱਖ ਰੁਪਇਆ ਇੱਕ ਇੱਕ ਪਿੰਡ ਨੂੰ ਮਿਲ ਚੁੱਕਿਆ ਜੀ ਉਹ ਜ਼ਰੂਰ ਮੇਰਾ ਖਿਆਲ ਅਗਲੇ ਦੋ ਮਹੀਨਿਆਂ ਤੱਕ ਤਿਆਰ ਹੋ ਜਾਏਗੀ ਇਹਦੇ ਚ ਕੋਈ ਸ਼ੱਕ ਨਹੀਂ ਕਿ ਜਿਵੇਂ ਸਿੱਖਿਆ ਨਸ਼ੇ ਤੋਂ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਬਚਾਏਗੀ ਖੇਡਾਂ ਵੀ ਉਸੇ ਤਰ੍ਹਾਂ ਹੀ ਨੇ ਔਰ ਅਸੀਂ ਪਿਛਲੇ ਮਹੀਨੇ ਵੀ ਸਰਦਾਰ ਜਸਵਿੰਦਰ ਸਿੰਘ ਜੀ ਰਮਦਾਸ ਜੀ ਨੇ ਅਨਾਉਂਸ ਕੀਤਾ ਸੀ ਕਿ ਸਾਡੇ ਤਿੰਨ 올림픽 ਖਿਡਾਰੀ ਹੌਕੀ ਦੇ ਅਟਾਰੀ ਤੋਂ ਸਾਡੀ ਭਾਰਤ ਦੀ ਟੀਮ ਚ ਖੇਡ ਚੁੱਕੇ ਨੇ ਉਹਨਾਂ ਨੂੰ ਜੋ ਉਹਨਾਂ ਨੇ ਜੈਸਦ ਰਾਤੇ ਲੋਕਾਂ ਨੂੰ ਚਲਾਇਆ ਉਹਨਾਂ ਵਾਸਤੇ ਅਸੀਂ ਅਟਾਰੀ ਹਾਕੀ ਗਰਾਊਂਡ ਨੂੰ ਨਵੇਂ ਟਰਫ ਦਾ ਤੋਹਫਾ ਦਿੱਤਾ ਹੈ ਪੰਜਾਬ ਸਰਕਾਰ ਦਾ ਉਹਦਾ ਬਹੁਤ-ਬਹੁਤ ਧੰਨਵਾਦ ਹੈ ਹੋਰ ਜੀ ਬਸ ਬਾਕੀ ਵੋਟਰਾਂ ਵੱਲੋਂ ਕਿਸ ਤਰ੍ਹਾਂ ਦਾ ਪਿਆਰ ਮਿਲ ਗਿਆ ਕਿਉਂਕਿ ਇਹ ਜਨਾਲਾ ਸਾਹਿਬ ਨਾਲ ਹਲਕੇ ਦੇ ਲੋਕ ਪਿਆਰ ਵੀ ਕਰਦੇ ਨੇ ਐਮਐਲਏ ਸਾਹਿਬ ਨਾਲ ਤੇ ਕਿਸ ਤਰ੍ਹਾਂ ਆਉਣ ਵਾਲੇ ਸਮੇਂ ਜਿਹੜਾ ਵਾ 2027 ਦੇ ਵਿੱਚ ਲੱਗਦਾ ਕਿ ਫੇਰ ਇੱਕ ਮੁਰਤੋਂ ਜਿਹੜਾ ਵਾ ਇਹ ਬਾਜ਼ੀ ਮਾਰੀ ਜਾਏ ਕਿ ਆਮ ਆਦਮੀ ਪਾਰ ਮੈਂ ਇਹ ਗੱਲ ਤੁਹਾਨੂੰ ਇਹ ਬਾਈਟ ਤੋਂ ਪਹਿਲਾਂ ਹੀ ਸ਼ੁਰੂ ਤੋਂ ਹੀ ਦੱਸਦਾ ਕਿ ਲੋਕਾਂ ਦਾ ਬਹੁਤ ਹੀ ਨਿੱਘਾ ਸਵਾਗਤ ਵੇਖ ਕੇ ਉਹਨਾਂ ਵੱਲੋਂ ਪਿਆਰ ਵੇਖ ਕੇ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਰਿਹਾ ਅਸੀਂ ਸਿਰਫ ਇਹ ਚੋਣਾਂ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਧੀਆਂ ਨਹੀਂ ਉਹਨਾਂ ਨੇ ਸਾਨੂੰ ਪਹਿਲਾਂ ਹੀ ਭਰੋਸਾ ਦੇ ਦਿੱਤਾ ਹੈ ਕਿ 2027 ਵਿੱਚ ਆਉਣ ਵਾਲੀਆਂ ਚੋਣਾਂ 'ਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਆਮ ਆਦਮੀ ਪਾਰਟੀ ਦੀ ਝਾੜੂ ਦੀ ਸਰਕਾਰ ਮੋੜ ਆਵੇਗੀ ਪਹਿਲਾਂ ਗੁਰਫਤੇ ਮੈਂ ਨਾ ਲਾਪ੍ਰਿਤ ਵਰਪਾਲਾਂ ਆਮ ਆਦਮੀ ਪਾਰਟੀ ਨੇ ਮੈਨੂੰ ਨਮਾਣੇ ਨੂੰ ਜ਼ਿੰਮੇਵਾਰੀ ਦਿੱਤੀ ਹੈ ਮੈਂ ਉਮੀਦਵਾਰ ਆਮ ਆਦਮੀ ਪਾਰਟੀ ਦਾ ਵਰਪਾਲਕਾਂ ਜੋਂ ਤੋਂ ਜ਼ਿਲ੍ਹਾ ਪਰਿਸ਼ਦ ਦੀ ਅੱਜ ਆਪਾਂ ਇੱਥੇ ਸਾਰੇ ਇਕੱਠੇ ਹੋਏ ਆ ਆਪਣੇ ਹੀਰੇ ਵੀਰ ਦੇ ਘਰ ਹੀਰਾ ਸਿੰਘ ਨੇ ਬਲਾਕ ਸੰਮਤੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਝਾਟੀਵਿੰਡ ਤੋਂ ਜੋਂ ਝਾਟੀਵਿੰਡ ਤੋਂ ਤੇ ਸੰਦੀਪ ਵੀਰ ਜੀ ਮਿੱਠਾ ਮਿੱਠਾ ਵੀਰ ਜੀ ਆਪਣੇ ਸਰਪੰਚ ਨੇ ਜਕੇ ਭਾਜੀ ਆਏ ਐਮਐਲਏ ਸਾਹਿਬ ਦੇ ਵੱਡੇ ਮੈਂਮਲੇ ਸਾਹਿਬ ਦੇ بیٹے ਨੇ ਇਹਨਾਂ ਦੀ ਰਹਿਨਮਾਈ ਹੇਠ ਸਾਰਾ ਚੱਲ ਰਿਹਾ ਜਿਹੜੀ ਕੈਂਪੇਨ ਹੈ ਚੱਲ ਰਹੀ ਇਹਨਾਂ ਦੀ ਰਹਿਨਮਾਈ ਹੇਠ ਹਨ ਤੇ ਇੱਥੇ ਅਸੀਂ ਇਕੱਠੇ ਹੋਏ ਆ ਸਾਰੇ ਭਰਾ ਸਾਰੇ ਸੰਦੀਪ ਹੁਣੀ ਆ ਆਪਣੇ ਵੀਰ ਜੀ ਕਿਉਂਕਿ ਇੱਥੋਂ ਦਾ ਇੱਕ ਕੈਂਡੀਡੇਟ ਖੜੇ ਆ ਮਨਜੀਤ ਸਿੰਘ ਜੀ ਆ ਕੋਈ ਕੈਂਡੀਡੇਟ ਉਹ ਖੜੇ ਨੇ ਅਕਾਲੀ ਦਲ ਵੱਲੋਂ ਉਹਨਾਂ ਦਾ ਆਪਦਾ ਪਿੰਡ ਆ ਪਰ ਇਹ ਸਾਰੇ ਭਰਾ ਆਪਣੇ ਨਾਲ ਡਟ ਕੇ ਖੜੇ ਆ ਇਹਨਾਂ ਸਾਰੇ ਭਰਾਵਾਂ ਨੇ ਆਪਾਂ ਅੱਜ ਇੱਥੇ ਵਿਸ਼ਵਾਸ ਦਵਾਇਆ ਵਾ ਕਿ ਇਹ ਆਪਣੇ ਪਿੰਡ ਤੇ ਵੱਧ ਤੋਂ ਵੱਧ ਲੀਡ ਸਾਰੇ ਜ਼ੋਨ ਦੀ ਸਭ ਤੋਂ ਜਿਆਦਾ ਲੀਡ ਚਾਤੀਮਣ ਪਿੰਡ ਤੋਂ ਕੱਢ ਕੇ ਦਵਾਂਗੇ ਤੁਸੀਂ ਵੇਖੋਗੇ ਬਕਸਿਆਂ ਦੇ ਵਿੱਚ ਕੀ ਹੁੰਦਾ ਕਿਉਂਕਿ ਅਕਾਲੀ ਦਲ ਦਾ ਤੁਹਾਨੂੰ ਪਤਾ ਹੀ ਆ ਜਦੋਂ ਆਪਾਂ ਸਿੱਖ ਧਰਮ ਵੱਲ ਝਾਤੀ ਮਾਰਦੇ ਆਂ ਦਾ ਹਰਮੰਦਰ ਸਾਹਿਬ ਤੋਂ 328 ਰੂਪ ਸ਼੍ਰੋਮਣੀ ਕਮੇਟੀ ਦੇ ਅਕਾਲੀ ਦਲ ਨੇ ਅੱਜ ਤੱਕ ਉਹਨਾਂ ਦਾ ਕੁਝ ਪਤਾ ਨਹੀਂ ਚੱਲ ਰਿਹਾ ਕਿੱਥੇ ਗਏ ਨੇ ਬਰਗਾੜੀ ਕਾਂਡ ਤੁਸੀਂ ਵੇਖਿਆ ਸਾਰੇ ਜਾਣਦੇ ਭਲੀ ਭਾਤ ਉੱਥੇ ਇਹਨਾਂ ਨੇ 1984 ਵਾਲਾ ਮਾਹੌਲ ਕਰਤਾ ਅਕਾਲੀ ਦਲ ਨੇ ਫਿਰ ਵੀ ਅਕਾਲੀ ਦਲ ਵਾਲੇ ਅੱਜ ਵੀ ਪਤਾ ਨਹੀਂ ਕਿਹੜਾ ਮੂੰਹ ਲੈ ਕੇ ਸਾਡੇ ਸਿੱਖਾਂ ਦੇ ਘਰਾਂ 'ਚ ਵੋਟਾਂ ਮੰਗਣ ਜਾ ਰਹੇ ਆ ਤੇ ਪਤਾ ਨਹੀਂ ਮੈਂ ਉਹਨਾਂ ਤੋਂ ਵੀ ਹੈਰਾਨ ਆ ਮੈਂ ਚਲੋ ਕਿਸੇ ਤੇ ਨਿੰਦਾ ਨਹੀਂ ਕਰਦਾ ਕਿ ਲੋਕ ਵੀ ਕਿਵੇਂ ਇਹਨਾਂ ਦਾ ਸਮਰਥਨ ਦੇ ਰਹੇ ਆ ਪਰ ਤੁਸੀਂ ਵੇਖਿਓ 17 ਤਰੀਕ ਨੂੰ ਰਿਜ਼ਲਟ ਆ ਇਹ 14 ਸ਼ਾਮ ਨੂੰ ਹੀ ਰਿਜ਼ਲਟ ਆਏਗਾ ਇਸ ਜ਼ੋਨ ਦਾ ਤੇ ਆਪਾਂ ਇਸ ਜ਼ੋਨ ਤੋਂ ਬਹੁਤ ਵੱਡੀ ਲੀਡ ਕੱਢ ਕੇ ਅਕਾਲੀ ਦਲ ਨੂੰ ਬਿਲਕੁਲ ਥੱਲੇ ਸੁੱਟ ਕੇ ਇਹ ਸਾਬਤ ਕਰ ਦਾਂਗੇ ਕਿ ਇਹ ਜ਼ੋਨ ਦੇ ਸਿੱਖ ਜ਼ੋਨ ਦੇ ਲੋਕ ਅੱਜ ਵੀ ਉਸ ਚੀਜ਼ ਦੀ ਵਿਰੋਧਤਾ ਕਰ ਰਹੇ ਆ ਜਿਨ੍ਹਾਂ ਨੇ ਸਿੱਖਾਂ ਨਾਲ ਲੇੜਾ ਵੱਡਾ ਕਹਾਣ ਕੀਤਾ ਵਾ ਤੇ ਆਮ ਆਦੀ ਪਾਰਟੀ ਦੇ ਕੰਮਾਂ ਤੋਂ ਖੁਸ਼ ਹੋ ਕੇ ਲੋਕਾਂ ਨੇ ਵੋਟਾਂ ਪਾ ਕੇ ਵੱਧ ਵੱਧ ਲੀਡ ਨਾਲ ਆਪਾਂ ਨੂੰ ਜਿਤਾਇਆ ਇੰਨੀਆਂ ਬੇਨਤੀਆਂ ਪ੍ਰਵਾਨ ਬੋਲੇ ਸੋਨ ਸੋਹ ਸ੍ਰੀ ਅਕਾਲ ਲੋਕਾਂ ਵੱਲੋਂ ਜਿਹੜਾ ਵਾ ਪਿੰਡ ਵਾਸੀਆਂ ਵੱਲੋਂ ਵੋਟਰਾਂ ਵੱਲੋਂ ਕਿਸ ਤਰ੍ਹਾਂ ਦਾ ਜਿਹੜਾ ਮਜ਼ਾਰਾ ਬਣਿਆ ਪਿੰਡ ਵਾਸੀ ਸਾਰੇ ਆਪਣੇ ਨਾਲ ਆ ਸਰਪੰਚ ਵੀ ਆਪਣਾ ਪੰਚਾਇਤ ਸਮੁੱਚੀ ਆਪਣੀ ਆ ਸੰਦੀਪ ਸਿੰਘ ਤੁਹਾਨੂੰ ਅੱਗੇ ਵੀ ਦੱਸ ਚੁੱਕਾ ਵੀ ਸਰਪੰਚ ਨੇ ਇਹਨਾਂ ਦਾ ਆਪਾਂ ਨੂੰ ਫੁੱਲ ਸੰਯੋਗ ਆ ਦੇਣਿਆ ਰਾਤ ਆ ਇਹਨਾਂ ਨੇ ਸਾਨੂੰ ਵਿਸ਼ਵਾਸ ਫੁੱਲ ਦਵਾਇਆ ਤੁਹਾਨੂੰ ਦੱਸ ਚੁੱਕਾ ਕਿ ਇਸ ਪਿੰਡ ਦੇ ਵਿੱਚੋਂ ਜোন ਦੀ ਸਭ ਤੋਂ ਵੱਧ ਲੀਡ ਕੱਢ ਕੇ ਵਿਖਾਉਣਗੇ ਅੱਜ ਐਮਐਲਏ ਸਾਹਿਬ ਦੇ ਸਾਹਿਬ ਜਾਦੇ ਆਏ ਨੇ ਤੇ ਕਿਸ ਤਰ੍ਹਾਂ ਦਾ ਚੋਣ ਪ੍ਰਚਾਰ ਵੀ ਚੱਲ ਰਿਹਾ ਤੇ ਇਹਨਾਂ ਵੱਲੋਂ ਕੀ ਕੀ ਦੇਣਾ ਵਾ ਸੁੱਖ ਸੁਵਿਧਾਵਾਂ ਜਿਹੜੀਆਂ ਵਾਂਗਾਂ ਜਿਹੜੀਆਂ ਪਾਸ ਕੀਤੀਆਂ ਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸੰਦੀਪ ਸਿੰਘ ਸਰਪੰਚ ਛਾਟੀਵੰਡ ਬੋਪਾਰੇ ਪਹਿਲਾਂ ਤਾਂ ਮੈਂ ਐਮਐਲਏ ਸਾਹਿਬ ਜੀ ਦੇ ਬੇਟੇ ਦਾ ਧੰਨਵਾਦ ਕਰਦਾ ਜੋ ਕੀ ਜਿਹੜੇ ਸਾਡੇ ਵਿੱਚ ਪਹੁੰਚੇ ਆ ਤੇ ਜਿਹੜੀਆਂ ਇਹਨਾਂ ਨੇ ਸਾਨੂੰ ਤੋਹਫੇ ਦਿੱਤੇ ਜੀ ਜਿਨ੍ਹਾਂ ਨੂੰ ਖੁਸ਼ ਹੋ ਕੇ ਦਿਨ ਨੇ ਸਾਡਾ ਕੈਂਡੀਡੇਟ ਹੀਰਾ ਸਿੰਘ ਜੀ ਤੇ ਲਵਪ੍ਰੀਤ ਸਿੰਘ ਜੀ ਨੂੰ ਜਿਤਾਉਣਾ ਹੈ ਇੱਕ ਤੇ ਇਹਨਾਂ ਨੇ ਪਲੇਗ੍ਰਾਉਂਡ ਵਾਸਤੇ ਸਾਨੂੰ 41 ਲੱਖ ਰੁਪਇਆ ਜਿਹੜਾ ਗ੍ਰਾਂਟ ਦਿੱਤੀ ਹੈ ਜੀ ਠੀਕ ਹੈ ਜੀ ਦੂਸਰਾ ਸਾਨੂੰ ਇਹਨਾਂ ਨੇ ਵਿਸ਼ਵਾਸ ਦਿਵਾਇਆ ਹੈ ਕਿ ਇਸ ਮਹੀਨੇ ਦੇ ਵਿੱਚ ਚਾਟੀਵਿੰਡ ਦੀਆਂ ਤਿੰਨ ਸੜਕਾਂ ਜਿਹੜੀਆਂ ਉਹ ਚਾਲੂ ਹੋ ਜਾਣਗੀਆਂ ਤੇ ਅਸੀਂ ਇਹਨਾਂ ਨੂੰ ਵੀ ਵਿਸ਼ਵਾਸ ਦਿਵਾਉਂਦੇ ਆ ਕਿ ਅਸੀਂ ਲਵਪ੍ਰੀਤ ਸਿੰਘ ਵਰਪਾਲ ਤੇ ਹੀਰਾ ਸਿੰਘ ਚਾਟੀਵਿੰਡ ਨੂੰ ਪੂਰੇ ਓਕੇ ਰਿਪੋਰਟ ਤੇ ਜਿਤਾਵਾਂਗੇ ਜੀ ਤੇ ਇਹਨਾਂ ਦੀ ਝੋਲੀ ਦੇ ਵਿੱਚ ਜਿੱਤ ਵਾਲਾ ਜਿਹੜਾ ਹਾਸਲ ਬਿਲਕੁਲ ਪਾਵਾਂਗੇ ਜੀ ਅੱਗੇ ਵੀ ਪਾਈਆਂ ਸੀ ਐਮਐਲਏ ਸਾਹਿਬ ਨੂੰ ਵੀ ਪੂਰੀ ਲੀਡ ਦੇ ਉੱਤੇ ਅਸੀਂ ਜਿਤਾਇਆ ਸੀ ਹਾਂ ਜੀ ਤੇ ਹੁਣ ਗਾਹ ਵੀ ਅਸੀਂ ਇਹਨਾਂ ਭਰਾਵਾਂ ਨੂੰ ਵੀ ਪੂਰੀ ਫੁੱਲ ਲੀਡ ਦੇ ਉੱਤੇ ਜਿਤਾਵਾਂਗੇ ਜੀ